ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹੁੰਚੇ ਆਂ ਖੇਤ, ਲਾਈਟ ਚੱਲਦੀ, ਬੱਦਲ ਆਉਂਦਾ ਬਹੁਤ। ਆਹ ਦੇਖੋ ਇੱਧਰ, ਆਹ ਬੱਦਲ ਹੀ ਬੱਦਲ ਆ ਇੱਧਰ ਪੂਰਾ, ਮੀਂਹ ਪੈਂਦਾ ਕਿਤੇ। ਮੱਕੀ ਆਪਣੀ ਵੱਢਣ ਵਾਲੀ ਪਈ ਐਨ ਸੁੱਕੀ, ਤੇ ਮੰਡੀ 'ਚ ਪਈ ਆ ਹਲੇ। ਫਿਰ ਕਰੀਏ ਕੀ? ਲਾਈਟ ਆਪਣੀ ਚੱਲਦੀ ਆ, ਇਹ ਛੱਡਣਾ ਸੀ। ਆ ਪਾਣੀ ਘਟ ਗਿਆ ਥੋੜ੍ਹਾ ਥੋੜ੍ਹਾ ਜਿਹਾ, ਹੁਣ ਉਹ ਪੈਪ ਜਿਹੀ ਕੱਢ ਦਾਂਗੇ। ਆਹ ਨੱਕਾ ਜਿਹਾ ਲਾਇਆ ਹੋਇਆ ਇੱਕ, ਇਹਦੇ ਨਾਲ ਪਾਣੀ ਰੁਕ ਜਾਂਦਾ ਥੋੜ੍ਹਾ ਜਿਹਾ, ਨਹੀਂ ਆਇਆ ਭਰਿਆ ਹੋਵੇ ਤਾਂ ਪਿੱਛੇ ਚਲਿਆ ਜਾਂਦਾ ਉਹ 'ਚ। ਇੱਧਰ ਆਪਣੇ ਗੁਆਂਢੀਆਂ ਦਾ ਵੀ ਚੱਲੀ ਜਾਂਦੀ ਹੈ ਬੰਬੂ ਘਾਟ। ਮੋਟਰਾਂ ਨਹੀਂ ਬੰਦ ਹੁੰਦੀਆਂ ਆਹ ਦਿਨਾਂ 'ਚ। ਚਲੋ ਫਿਰ ਚੱਲਦੇ ਹਾਂ। ਲਓ ਜੀ, ਮੰਡੀ 'ਚ ਆਏ ਸੀ ਗੇੜਾ ਮਾਰਨ, ਬਸ ਇੱਥੇ ਵੀ ਉਹੀ ਹਾਲ ਆ। ਢੇਰੀਆਂ ਲਾ ਦਿਓ, ਢੇਰੀਆਂ ਖਿਲਾਰ ਦਿਓ, ਸੁਕਾ ਲਓ, ਢੇਰੀਆਂ ਲਾ ਦਿਓ। ਬੱਦਲ ਬਹੁਤ ਆਉਂਦਾ ਨਾ। ਆਹ ਆਪਣੇ ਵਾਲੀ ਸੀ, ਕੱਲ੍ਹ ਇਕੱਠੀ ਕੀਤੀ ਹੈ। ਇਹ 'ਚ ਵੀ ਪੈ ਪੈ ਕੇ ਆਟਾ ਬੁਰਾ ਹਾਲ ਹੋ ਜਾਂਦਾ। ਲਓ ਜੀ, ਇਹਦਾ ਰਾਤ ਕੱਦੂ ਕੀਤਾ ਇੱਕ ਵਾਰੀ, ਪਾਣੀ ਛੱਡ ਕੇ ਪਤਲਾ ਪਤਲਾ ਜਿਹਾ ਰੂਟਾਵੇਟਰ ਲੰਘਾਤਾ। ਤੇ ਹੁਣ ਇਹਦਾ ਦੋ ਕੁ ਦਿਨ, ਤਿੰਨ ਦਿਨ ਠਹਿਰ ਕੇ ਦੁਬਾਰਾ ਕੱਦੂ ਕਰਾਂਗੇ। ਜਾਨੂੰ ਆਹ ਗੈਸ ਜਿਹੀ ਨਿਕਲ ਜੂਗੀ, ਸਮੈਲ ਜਿਹੀ ਬਹੁਤ ਚੜ੍ਹਦੀ ਹੈ ਜਿਹੜੀ ਨਾਸਾਂ ਨੂੰ, ਫਿਰ ਇਹ ਗਲ ਜਾਂਦਾ ਵਿੱਚ, ਫਿਰ ਨਹੀਂ ਦਿਸਣਾ ਜਿਵੇਂ ਆਹ ਦਿਸੀ ਜਾਂਦਾ। ਲਓ ਜੀ, ਇਹ ਮੱਕੀ ਹੈਗੀ ਆ 12-11। ਪਹਿਲਾਂ ਇਉਂ ਸੀਗਾ, ਖਾਲ ਵੱਢਿਆ ਤਾਂ ਵੀ ਚਾਰ ਪਾ ਲਾਂਗੇ ਆਪਦਾ। ਉਹ ਬੰਦੇ ਦੀ ਮਸ਼ੀਨ ਸੀ ਆਪਣੇ ਦੀ, ਉਹ ਪਤੰਦਰ ਨੇ ਚਲਾਈ ਨਹੀਂ, ਫਿਰ ਚਾਰ ਦੀ ਸਕੀਮ ਵਿੱਚੇ ਹੀ ਰਹਿ ਗਈ। ਛੱਲੀ ਪੱਕੀ ਹੋਈ ਆ, ਛੱਲੀ ਚੰਗੀ ਆ ਊਂ। ਤੇ ਮੱਕੀ ਦਾ ਕੱਦ ਵੀ ਚੰਗਾ ਵਾ, ਡਿੱਗਦੀ ਆ ਥੋੜ੍ਹੀ ਜਿਹੀ।
ਉਹ ਰੂਟਾਵੇਟਰ ਦੀ ਪੱਤੀ ਟੁੱਟ ਗਈ, ਉਹ ਤਵੀ ਟੁੱਟ ਗਈ ਸੀ, ਉਹ ਲੋਟ ਕਰਾਉਣ ਆਏ ਆ।
ਉਹ ਸਿੱਧੂ ਵਾਲਾ ਕੰਮ ਕਰਦਾ ਹੁਣ ਉਹ।
ਆਹੋ। ਲਓ ਜੀ, ਜਨਰੇਟਰ ਚੱਲਦਾ ਵਾ ਸਵੇਰ ਦਾ 7, 7:30 ਵਜੇ ਦਾ। ਆਹ 2 ਕਿੱਲੇ ਹੀ ਨਹੀਂ ਮੱਕੀ ਵਾਲੇ ਭਰ ਹੋਏ ਸਾਤੋਂ। ਇਹਦੇ 'ਚ ਪੈਂਦਾ ਪਾਣੀ। ਡਬਲ ਵਾਰੀ ਸੀਗੀ, ਜਾਂ ਤਾਂ ਵਾਰੀ ਮਾਰ ਗਏ ਰਾਤ। ਮਸਾਂ ਹੀ ਪਾਣੀ ਹਿੱਲਦਾ। ਇੱਕ ਉੱਤੇ ਮੌਸਮ ਬੱਦਲਵਾਈ ਪੂਰੀ ਬਣੀ ਹੋਈ ਹੈ। ਲਓ ਜੀ, ਬੱਦਲ ਫੇਰ ਆ ਗਿਆ, ਹਨੇਰੀ। ਮੱਕੀ ਫੇਰ ਇਕੱਠੀ ਕਰਨ ਲੱਗ ਗਏ। ਆਹ ਹਨੇਰੀ ਆ, ਬੱਦਲ ਹੀ ਬੱਦਲ ਆ।